ਪੰਜਾਬ ਦੀ ਆਮ ਆਦਮੀ ਪਾਰਟੀ 'ਚ ਪਏ ਖਲਾਰੇ ਦੀਆਂ ਚਾਰ ਵੱਡੀਆਂ ਖਬਰਾਂ ਆ ਰਹੀਆਂ ਨੇ। ਪਹਿਲੀ ਖਬਰ ਆ ਰਹੀ ਹੈ ਕਿ ਭਗਵੰਤ ਮਾਨ ਤੇ ਅਮਨ ਅਰੋੜਾ ਦੇ ਵਿਚਾਲੇ ਪੇਚਾ ਪੈਂਦਾ ਨਜ਼ਰ ਆ ਰਿਹਾ, ਖੜਕਦੀ ਨਜ਼ਰ ਆ ਰਹੀ ਹੈ। ਔਰ ਇਹ ਕੀ ਖਬਰ ਘੁੰਮ ਰਹੀ ਹੈ, ਇਹਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਆ ਰਹੀ ਹੈ ਕਿ ਕੇਜਰੀਵਾਲ ਨੇ ਅੱਜ ਫੇਰ ਪੰਜਾਬ ਵਾਲਿਆਂ ਨੂੰ ਦਿੱਲੀ ਸੱਦਿਆ ਹੈ, ਤਲਬ ਕੀਤਾ ਹੈ। ਅੱਜ ਫੇਰ ਕੇਜਰੀਵਾਲ ਮੀਟਿੰਗ ਕਰੇਗਾ ਪੰਜਾਬ ਵਾਲਿਆਂ ਦੇ ਨਾਲ ਔਰ ਇਹਦੇ ਵਿੱਚ ਕੀ ਹੋਵੇਗਾ, ਕਿਉਂ ਸੱਦਿਆ ਤੇ ਕਿਹਨੂੰ ਕਿਹਨੂੰ ਸੱਦਿਆ, ਅੱਗੇ ਤੁਹਾਨੂੰ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਕੇਜਰੀਵਾਲ ਦਿੱਲੀ ਦੇ ਵਿੱਚ ਮੁੱਖ ਮੰਤਰੀ ਦਾ ਬੰਗਲਾ ਬਣਾਉਣ ਦੇ ਮੁੱਦੇ ਤੇ ਫੇਰ ਫਸਦੇ ਨਜ਼ਰ ਆ ਰਹੇ ਨੇ। ਬੀਜੇਪੀ ਨੇ ਸਰਕਾਰ ਬਣਦਿਆਂ ਸਾਰ ਹੀ ਕੇਜਰੀਵਾਲ ਨੇ ਜਿਹੜਾ ਬੰਗਲਾ ਬਣਵਾਇਆ ਸੀ ਬਹੁਤ ਮੋਟਾ ਪੈਸਾ ਲਾ ਕੇ, ਉਹਦਾ ਮੁੱਦਾ ਉਠਾ ਲਿਆ। ਕੇਜਰੀਵਾਲ ਉਹਦੇ ਵਿੱਚ ਬੁਰੀ ਤਰ੍ਹਾਂ ਫਸਾਏ ਜਾ ਰਹੇ ਨੇ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਇਹਦੇ ਬਾਰੇ ਵੀ। ਔਰ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੀ ਕਮਾਨ ਮਨੀਸ਼ ਸਿਸੋਦੀਆ ਦੇ ਹੱਥ 'ਚ ਦੇਣ ਦੀ ਜਿਹੜੀ ਆ ਉਹ ਗੱਲ ਆ ਰਹੀ ਹੈ। ਇਹਨਾਂ ਸਾਰੀਆਂ ਖਬਰਾਂ ਦਾ ਕੀ ਸੱਚ ਹੈ, ਕੀ ਅਸਲੀਅਤ ਹੈ, ਗੌਰ ਨਾਲ ਸਮਝੋ। ਪਹਿਲਾਂ ਤਾਂ ਭਾਈ ਪਿਛਲੇ ਦਿਨੀ ਤੁਸੀਂ ਸੁਣਿਆ ਕਿ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਪੈ ਗਿਆ ਖਲਾਰਾ। ਪੈਣਾ ਹੀ ਸੀ, ਜਦੋਂ ਇਦਾਂ ਹੁੰਦਾ ਤਾਂ ਫਿਰ ਤੂੰ ਮਾੜਾ, ਤੂੰ ਮਾੜਾ, ਤੇਰੇ ਕਰਕੇ ਹੋਇਆ, ਤੇਰੇ ਕਰਕੇ ਹੋਇਆ, ਹੁੰਦਾ ਹੁੰਦਾ। ਅਸਲ ਕਾਰਨ ਤਾਂ ਇਹਨਾਂ ਦੀਆਂ ਨੀਤੀਆਂ ਨੇ, ਜੋ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ। ਅਸਲ ਕਾਰਨ ਤਾਂ ਉਹ ਆ, ਪਰ ਹੁਣ ਇਹ ਬੰਦਿਆਂ ਸਿਰ ਠੀਕਰੇ ਭੰਨਣ ਲੱਗੇ ਹੋਏ ਨੇ। ਤਾਂ ਉਹਦੇ ਵਿੱਚੋਂ ਕੀ ਹੋਇਆ, ਪਿਛਲੇ ਦਿਨੀ ਕੇਜਰੀਵਾਲ ਨੇ ਮੀਟਿੰਗ ਸੱਦੀ ਸੀ, ਪੰਜਾਬ ਦੇ ਐਮਐਲਏ ਸੱਦੇ, ਮੰਤਰੀ ਸੱਦੇ, ਭਗਵੰਤ ਮਾਨ ਸੱਦਿਆ, ਸਾਰਿਆਂ ਦੇ ਵਿੱਚ ਗੱਲਾਂ ਹੋਈਆਂ। ਉੱਥੇ ਫਿਰ ਦੱਸਿਆ ਜਾਂਦਾ ਹੈ ਭਗਵੰਤ ਮਾਨ ਨੂੰ ਕੇਜਰੀਵਾਲ ਨੇ ਕਹਿਤਾ ਸੀ ਵੀ ਮਾਨ ਸਾਹਿਬ, ਜਾਂ ਤੇ ਕੁਝ ਟਾਈਮ 'ਚ ਸੁਧਾਰ ਕਰ ਦਿਓ ਪੰਜਾਬ 'ਚ, ਜਾਂ ਫਿਰ ਅਸੀਂ ਮੁੱਖ ਮੰਤਰੀ ਨਵਾਂ ਬਣਾਵਾਂਗੇ। ਔਰ ਉਸ ਤੋਂ ਬਾਅਦ ਫਿਰ ਨਵੀਂ ਗੱਲ ਆਈ। ਹੁਣ ਭਗਵੰਤ ਮਾਨ ਨੂੰ ਇਹ ਲੱਗਦਾ ਹੈ ਵੀ ਜਿਹੜਾ ਅਮਨ ਅਰੋੜਾ ਇਹ ਜਿਹੜਾ ਨਾ ਇਹ ਕੇਜਰੀਵਾਲ ਹੋਰਾਂ ਦੇ ਵੱਧ ਨੇੜੇ ਆ, ਔਰ ਜਿਹੜੀ ਚਰਚਾ ਹੈ ਉਹਦੇ ਮੁਤਾਬਕ ਅਮਨ ਅਰੋੜੇ ਤੇ ਕੇਜਰੀਵਾਲ ਦੀ ਕਾਫੀ ਨੇੜਤਾ ਹੈ ਔਰ ਭਗਵੰਤ ਮਾਨ ਨਾਲ ਕੇਜਰੀਵਾਲ ਦੀ ਖੜਕੀ ਹੋਈ ਹੈ, ਪਿਛਲੇ ਟਾਈਮ ਤੋਂ ਇਹਦੀ ਚਰਚਾ ਰਹੀ ਹੈ। ਔਰ ਇਹਦੇ ਵਿੱਚ ਫਿਰ ਭਗਵੰਤ ਮਾਨ ਨੇ ਕੀ ਕੀਤਾ, ਉਹਨੇ ਭਾਈ ਅੱਜ ਤੋਂ ਪਰਸੋਂ ਉਹਨੇ ਅਮਨ ਅਰੋੜਾ ਨੂੰ ਵੀ ਬਿਠਾ ਲਿਆ ਤੇ ਜਿਹੜਾ ਹਰਪਾਲ ਚੀਮਾ ਉਹਨੂੰ ਵੀ ਬਿਠਾ ਲਿਆ, ਤੇ ਫਿਰ ਉਹਨੇ ਕਹਿਤਾ ਵੀ ਭਾਈ ਜਿਹਨੇ ਮੁੱਖ ਮੰਤਰੀ ਬਣਨਾ ਬਣ ਜਾਓ, ਮੈਂ ਪਾਸੇ ਹੋ ਜਾਣਾ। ਅਸਲ 'ਚ ਕੀ ਭਗਵੰਤ ਮਾਨ ਨੇ ਇਹ ਇਹ ਸੱਚੀ ਇਹ ਗੱਲ ਆਖੀ ਸੀ? ਬਿਲਕੁਲ ਨਹੀਂ। ਕੁਰਸੀ ਕਰਸੀ ਕੋਈ ਨਹੀਂ ਛੱਡਦਾ, ਭਗਵੰਤ ਮਾਨ ਕਿਉਂ ਛੱਡੇਗਾ, ਲੜ ਕੇ ਲਈ ਹੈ ਕੁਰਸੀ। ਨਹੀਂ, ਫਿਰ ਆਖਿਆ ਕਿਉਂ? ਆਖਿਆ ਮਿੱਤਰੋ ਇਸ ਕਰਕੇ ਸਿਰਫ ਸੁਣਾਉਣੀ ਕੀਤੀ ਹੈ, ਕੰਨਾਂ ਚੋਂ ਕੱਢਿਆ ਅਗਲੇ ਨੇ, ਸਿਰਫ ਇੱਕ ਬੋਲ ਕੇ ਦੇਖਿਆ ਵੀ ਇਹਨਾਂ ਚੋਂ ਕਿਹੜਾ ਕਿਹੜਾ ਜਿਹੜਾ ਹੁੱਬ ਕੇ ਕਹਿੰਦਾ ਵੀ ਹਾਂ ਬਈ ਹਾਂ ਅਸੀਂ ਬਣਦੇ ਹਾਂ। ਤਾਂ ਇਹ ਭਗਵੰਤ ਮਾਨ ਨੇ ਇੱਕ ਤਰੀਕਾ ਵਰਤਿਆ। ਉਸ ਤੋਂ ਬਾਅਦ ਫਿਰ ਚਰਚਾ ਇਹ ਆ ਰਹੀ ਹੈ ਕਿ ਅਮਨ ਅਰੋੜਾ ਤੇ ਭਗਵੰਤ ਮਾਨ ਦੀ ਕੋਈ ਬਹੁਤੀ ਬਣਦੀ ਨਹੀਂ, ਅੰਦਰ ਖੜਕੀ ਹੈ। ਜਿਵੇਂ ਕਾਂਗਰਸ ਦੇ ਵਿੱਚ ਹੁੰਦਾ ਸੀ ਨਾ, ਇੱਕ ਪਾਸੇ ਕੈਪਟਨ ਅਮਰਿੰਦਰ, ਦੂਜੇ ਪਾਸੇ ਜਿਹੜਾ ਪ੍ਰਤਾਪ ਬਾਜਵੇ ਹੋਰਾਂ ਦਾ ਧੜਾ, ਬੀਬੀ ਭੱਠਲ, ਐਦਾਂ ਆਮ ਆਦਮੀ ਪਾਰਟੀ 'ਚ ਵੀ ਕਈ ਸਾਰੇ ਗਰੁੱਪ ਬਣ ਚੁੱਕੇ ਨੇ। ਔਰ ਉਹਦੇ ਵਿੱਚੋਂ ਫਿਰ ਜੋ ਰੌਲਾ ਰੱਪਾ ਪੈ ਰਿਹਾ ਹੈ, ਅੱਜ ਫੇਰ ਕੇਜਰੀਵਾਲ ਨੇ ਪੰਜਾਬ ਵਾਲਿਆਂ ਦੀ ਮੀਟਿੰਗ ਦਿੱਲੀ ਸੱਦੀ ਹੈ। ਅੱਜ ਕੇਜਰੀਵਾਲ ਨੇ ਪਹਿਲਾਂ ਤਾਂ ਸੱਦੇ ਸੀ ਐਮਐਲਏ, ਮੰਤਰੀ, ਮੁੱਖ ਮੰਤਰੀ, ਔਰ ਅੱਜ ਕੌਣ ਸੱਦੇ ਨੇ? ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਅਮਨ ਅਰੋੜਾ ਦੀ ਅਗਵਾਈ 'ਚ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ। ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹ ਸੱਦੀ ਆ ਦਿੱਲੀ ਕੇਜਰੀਵਾਲ ਨੇ। ਹੁਣ ਯਾਰ ਇੱਕ ਸਵਾਲ ਇਹ ਵੀ ਸੋਚਣ ਵਾਲਾ ਵੀ ਕੇਜਰੀਵਾਲ ਕੱਲਾ ਇੱਥੋਂ ਜਾਣੇ ਹੁੰਦੇ ਆ ਸੈਂਕੜੇ, ਕੇਜਰੀਵਾਲ ਪੰਜਾਬ ਨਹੀਂ ਆ ਸਕਦਾ? ਅੱਗੇ ਪਿੱਛੇ ਕਿੰਨੀ ਵਾਰ ਆਉਂਦਾ, ਹੁਣ ਉੱਥੇ ਸੈਂਕੜੇ ਗੱਡੀਆਂ ਬੁਲਾਉਂਦਾ, ਇੱਕ ਗੱਡੀ ਤੇ ਆਪ ਕਿਉਂ ਨਹੀਂ ਆ ਸਕਦਾ? ਹੋਵੇ ਆਮ ਆਦਮੀ ਹੈ ਤੇ ਇੰਨੀ ਇੰਨੀ ਵੀ ਨਹੀਂ ਉਹਨੂੰ ਸਮਝ। ਇਹ ਇੱਕ ਵੱਡਾ ਸਵਾਲ ਹੈ, ਸਮਝ ਸਾਰੀ ਆ, ਕੀਤਾ ਜਾਣ ਕੇ ਜਾ ਰਿਹਾ ਹੈ। ਵੇਖੋ, ਪਹਿਲਾਂ ਜਦੋਂ ਸੱਦੇ ਨੇ ਐਮਐਲਏ, ਮੰਤਰੀ, ਉਦੋਂ ਸੈਂਕੜੇ ਗੱਡੀਆਂ ਦੇ ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਚੱਲਦੀਆਂ ਚਾਲੀ ਪੰਜਾਹ ਗੱਡੀਆਂ, ਹਾਂ, ਤੇ ਕੇਜਰੀਵਾਲ ਤਾਂ ਇਕੱਲਾ ਦੋ ਦੋ ਗੱਡੀਆਂ ਤੇ ਪੰਜਾਬ ਆ ਸਕਦਾ। ਪਰ ਇੰਜ ਕੇਜਰੀਵਾਲ ਨਹੀਂ ਕਰ ਰਿਹਾ, ਉਹ ਦਿੱਲੀ ਸੱਦ ਰਿਹਾ। ਕਿਉਂ? ਇਹਦੇ ਪਿੱਛੇ ਕਾਰਨ ਇਹ ਆ ਕਿਉਂਕਿ ਉਹ ਦੱਸਣਾ ਚਾਹੁੰਦਾ ਬੌਸ ਮੈਂ ਆ, ਮਾਲਕ ਮੈਂ ਆ, ਮੁਖੀ ਮੈਂ ਆ, ਮੈਂ ਜਿੱਥੇ ਮਰਜ਼ੀ ਬੁਲਾ ਸਕਦਾ। ਇਹ ਸਾਬਤ ਕਰਨਾ ਚਾਹੁੰਦਾ ਕੇਜਰੀਵਾਲ। ਆਉਣ ਨੂੰ ਤਾਂ ਪੰਜਾਬ ਵੀ ਆਇਆ ਜਾ ਸਕਦਾ, ਇੰਨਾ ਪੈਸਾ ਕਰੋੜਾਂ ਰੁਪਈਏ ਫੂਕਣ ਦੀ ਗੱਡੀਆਂ ਤੇ ਲੋੜ ਨਹੀਂ ਹੈ। ਔਰ ਅੱਜ ਉਹਨਾਂ ਨੇ ਉੱਥੇ ਸੱਦਿਆ, ਉਹਦੇ ਵਿੱਚ ਫੇਰ ਪਤਾ ਲੱਗੂਗਾ ਵੀ ਹੁਣ ਅੱਗੇ ਕੀ ਨਿਕਲਦਾ ਹੈ। ਉਂਝ ਭਗਵੰਤ ਮਾਨ ਦੇ ਦਿਨ ਸਿਆਸਤ ਦੇ ਵਿੱਚ ਪੁੱਗੇ ਲੱਗਦੇ ਨੇ, ਸਿਆਸਤ 'ਚ ਨਹੀਂ ਸਰਕਾਰ 'ਚ ਕਹਿ ਸਕਦੇ ਹਾਂ, ਕਿਉਂਕਿ ਭਗਵੰਤ ਮਾਨ ਸਾਹਿਬ ਦੀ ਖਿਲਾਫਤ ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਦੱਸੀ ਜਾ ਰਹੀ ਹੈ। ਕਈ ਸਾਰੇ ਮੰਤਰੀ, ਕਈ ਸਾਰੇ ਐਮਏ ਐਮਐਲਏ ਭਗਵੰਤ ਮਾਨ ਦੇ ਉਲਟ ਨੇ। ਪਰ ਇੱਕ ਗੱਲ ਦੱਸ ਦਿਆਂ, ਜੇਕਰ ਆਮ ਆਦਮੀ ਪਾਰਟੀ ਨੇ ਇੰਜ ਕੀਤਾ ਨਾ ਤੇ ਆਮ ਆਦਮੀ ਪਾਰਟੀ ਕਰ ਖੁਦਕੁਸ਼ੀ ਰਹੀ ਆ। ਭਗਵੰਤ ਮਾਨ ਦੇ ਸਿਰ ਤੇ ਹੀ ਇਹਨਾਂ ਦਾ ਪੰਜਾਬ 'ਚ ਕੁਝ ਵਜੂਦ ਆ, ਉਹ ਵੀ ਇਹ ਦਾਅ ਤੇ ਲਾ ਰਹੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਕੇਜਰੀਵਾਲ ਨੇ ਦਿੱਲੀ ਦੇ ਵਿੱਚ ਇੱਕ ਮੁੱਖ ਮੰਤਰੀ ਵਾਲਾ ਬੰਗਲਾ ਬਣਵਾਇਆ ਸੀ ਸਰਕਾਰੀ ਖਰਚੇ ਤੇ, ਤੁਹਾਨੂੰ ਸਾਰਿਆਂ ਨੂੰ ਪਤਾ। ਉਸ ਬੰਗਲੇ ਦੀ ਬੜੀ ਚਰਚਾ ਰਹੀ, ਪੈਸਾ ਫੂਕਿਆ ਹੀ ਬਹੁਤ ਆ, ਇੱਕ ਇੱਕ ਪਰਦਾ ਦਸ ਦਸ ਲੱਖ ਰੁਪਏ ਦਾ ਬੀਜੇਪੀ ਕਹਿੰਦੀ ਹੈ। ਔਰ ਅੱਜ ਤੱਕ ਆਮ ਆਦਮੀ ਪਾਰਟੀ ਨੇ ਇਹ ਨਹੀਂ ਕਿਹਾ ਵੀ ਇਹ ਗੱਲਾਂ ਝੂਠੀਆਂ ਨੇ, ਵੀ ਉੱਥੇ ਇੰਨੇ ਕਰੋੜਾਂ ਦਾ ਸਮਾਨ ਨਹੀਂ ਲੱਗਿਆ। ਇੱਕ ਇੱਕ ਸੋਫਾ ਕਰੋੜਾਂ ਰੁਪਏ ਦਾ, ਇੱਕ ਇੱਕ ਉੱਥੇ ਐਲਸੀਡੀ ਜਿਹੜੀ ਲੱਗੀ ਆ ਉਹ ਬਹੁਤ ਲੱਖਾਂ ਰੁਪਈਆਂ ਦੀਆਂ, ਔਰ ਹੋਰ ਜਿੰਨਾ ਉੱਥੇ ਖਾਣ ਪੀਣ ਵਾਲੇ ਭਾਂਡੇ ਆ ਉਹ ਇੰਨੇ ਕੁ ਮਹਿੰਗੇ ਆ, ਆਪਾਂ ਆਮ ਲੋਕ ਤਾਂ ਸੋਚ ਵੀ ਨਹੀਂ ਸਕਦੇ।
ਇੰਨਾ ਪੈਸਾ, ਕਰੋੜਾਂ ਰੁਪਈਆ ਉਸ ਬੰਗਲੇ ਦੀ ਰੈਨੋਵੇਸ਼ਨ ਦੇ ਉੱਪਰ ਖਰਚਿਆ ਗਿਆ ਜਿੱਥੇ ਮੁੱਖ ਮੰਤਰੀ ਨੇ ਰਹਿਣਾ ਹੁੰਦਾ। ਤਾਂ ਹੁਣ ਬੀਜੇਪੀ ਨੇ ਕਿਹਾ ਵੀ ਅਸੀਂ ਇਹਦੀ ਕਰਾਉਣੀ ਪੜਤਾਲ। ਉਹ ਕਹਿੰਦੇ ਅਸੀਂ ਇਹਦੀ ਇਨਕੁਆਰੀ ਕਰਾਂਗੇ ਔਰ ਕੇਜਰੀਵਾਲ ਦੀ ਅਸਲੀਅਤ ਸਾਹਮਣੇ ਰੱਖਾਂਗੇ, ਇੰਨਾ ਪੈਸਾ ਕਿਵੇਂ ਲਾਇਆ। ਉਹ ਕਹਿੰਦੇ ਆ ਨਿਯਮ ਤੋੜੇ ਆ। ਹੁਣ ਬੀਜੇਪੀ ਦੀ ਦਿੱਲੀ 'ਚ ਸਰਕਾਰ ਬਣ ਗਈ ਹੈ, ਅਗਲੇ ਤਾਂ ਕਰਨਗੇ। ਔਰ ਉਹ ਮਾਸਟਰ ਸਟ੍ਰੋਕ ਮਾਰਿਆ ਉਹਨਾਂ ਨੇ ਇੱਕ ਹੋਰ। ਉਹ ਕਹਿੰਦੇ ਵੇਖੋ, ਸਾਡਾ ਮੁੱਖ ਮੰਤਰੀ ਇਸ ਮਹਿੰਗੇ ਬੰਗਲੇ 'ਚ ਨਹੀਂ ਰਵੇਗਾ। ਉਹ ਕਹਿੰਦੇ ਇਹ ਆਮ ਆਦਮੀ ਹੈ ਨਾ ਜਿਹੜਾ ਕੇਜਰੀਵਾਲ, ਇਹ ਕਰੋੜਾਂ ਰੁਪਏ ਦਾ ਬੰਗਲਾ ਉਹਦੇ ਲਈ ਸੀਗਾ, ਅਸੀਂ ਤਾਂ ਨਹੀਂ ਇਹਦੇ 'ਚ ਰਹਿਣਾ। ਤੇ ਹੁਣ ਕੇਜਰੀਵਾਲ ਦੀ ਇਨਕੁਆਰੀ ਖੁੱਲ ਗਈ ਹੈ। ਪਹਿਲਾਂ ਕੇਜਰੀਵਾਲ ਪਿਛਲੇ ਇੱਕ ਮਾਮਲੇ ਦੇ ਵਿੱਚ ਜੇਲ੍ਹ 'ਚ ਰਹਿ ਕੇ ਆਏ ਨੇ, ਜਿਹੜਾ ਐਕਸਾਈਜ਼ ਮਾਮਲਾ ਜੁੜਿਆ। ਤਾਂ ਹੁਣ ਕੇਜਰੀਵਾਲ ਦੇ ਉੱਪਰ ਆ ਨਵਾਂ ਮਾਮਲਾ ਖੁੱਲਣ ਜਾ ਰਿਹਾ ਔਰ ਇਸ ਮਾਮਲੇ ਦੇ ਵਿੱਚ ਕੱਲਾ ਕੇਜਰੀਵਾਲ ਨਹੀਂ, ਕਈਆਂ ਦੇ ਹੋਰ ਵੀ ਜਿਹੜੇ ਪੰਗਾ ਪੈਣ ਦੀ ਸੰਭਾਵਨਾ ਉਹ ਬਣੀ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਜੇਕਰ ਕੇਜਰੀਵਾਲ ਸਾਹਿਬ ਨੇ ਸੱਚੀ ਇੰਨਾ ਮੋਟਾ ਪੈਸਾ ਲਾਇਆ ਹੈ ਉਸ ਬੰਗਲੇ ਤੇ, ਤਾਂ ਫਿਰ ਕੀ ਆਮ ਆਦਮੀ ਆਪਣੇ ਆਪ ਨੂੰ ਕਹਿਣਾ ਕੀ ਇਹ ਠੀਕ ਹੈ? ਹੁਣ ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮਨੀਸ਼ ਸਿਸੋਦੀਆ ਦਿੱਲੀ ਦੇ ਉਪ ਮੁੱਖ ਮੰਤਰੀ ਰਹੇ ਆ, ਉਹਨਾਂ ਨੂੰ ਪੰਜਾਬ ਦਾ ਕੰਮ ਸੌਂਪਿਆ ਜਾ ਰਿਹਾ ਔਰ ਇਹ ਦੱਸਿਆ ਜਾ ਰਿਹਾ ਕਿ ਉਹ ਹਫ਼ਤੇ 'ਚ ਦੋ ਤਿੰਨ ਦਿਨ ਪੰਜਾਬ 'ਚ ਰਿਹਾ ਕਰਨਗੇ ਔਰ ਪੰਜਾਬ ਨੂੰ ਪੂਰੇ ਨੂੰ ਉਹ ਚਲਾਉਣਗੇ। ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਨੂੰ ਅਟੈਚ ਕੀਤਾ ਗਿਆ ਤਾਂ ਕਿ ਮਨੀਸ਼ ਸਿਸੋਦੀਆ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦਾ ਕੰਮ ਚੱਲੇ। ਖਬਰ ਤਾਂ ਇਹ ਵੀ ਆਉਂਦੀ ਰਹੀ ਹੈ ਵੀ ਕੇਜਰੀਵਾਲ ਆਪ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ। ਇਹਦੇ ਸੰਬੰਧੀ ਦੋ ਗੱਲਾਂ ਆਈਆਂ। ਨੰਬਰ ਇੱਕ ਵੀ ਜਿਹੜੀ ਲੁਧਿਆਣੇ ਤੋਂ ਇੱਕ ਐਮਐਲਏ ਸਾਹਿਬ ਦੀ ਮੌਤ ਹੋਈ ਆ ਪਿਛਲੇ ਦਿਨੀ ਗੋਲੀ ਵੱਜ ਕੇ, ਉਹਨਾਂ ਦੀ ਥਾਂ ਤੇ ਜਿਹੜੀਆਂ ਚੋਣਾਂ ਹੋਣੀਆਂ ਨੇ ਵੀ ਕੇਜਰੀਵਾਲ ਉਹਦੇ 'ਚ ਚੋਣਾਂ ਲੜਨਗੇ ਤੇ ਫਿਰ ਬਣਨਗੇ ਮੰਤਰੀ। ਇੱਕ ਤਾਂ ਇਹ ਆਇਆ। ਦੂਜਾ ਇਹ ਵੀ ਖਬਰ ਆਈ ਕਿ ਕੇਜਰੀਵਾਲ ਦੀ ਹਰਭਜਨ ਸਿੰਘ ਜਿਹੜਾ ਕ੍ਰਿਕਟਰ ਹੈ ਉਹਦੇ ਨਾਲ ਖੜਕੀ ਹੈ, ਤੂੰ ਤੂੰ ਮੈਂ ਮੈਂ ਹੋਈ ਹੈ। ਮਾਮਲਾ ਕੀ ਸੀ? ਕਹਿੰਦੇ ਮਾਮਲਾ ਇਹ ਸੀਗਾ ਕਿ ਉਹਨੂੰ ਕਿਹਾ ਗਿਆ, ਆਮ ਆਦਮੀ ਪਾਰਟੀ ਨੇ ਹਰਭਜਨ ਸਿੰਘ ਨੂੰ ਰਾਜ ਸਭਾ ਮੈਂਬਰ ਬਣਾਇਆ ਤੇ ਕਹਿੰਦੇ ਨੇ ਵੀ ਉਹਨੂੰ ਕਿਹਾ ਗਿਆ ਵੀ ਤੂੰ ਰਾਜ ਸਭਾ ਤੋਂ ਅਸਤੀਫਾ ਦੇ, ਤੇਰੀ ਥਾਂ ਤੇ ਕੇਜਰੀਵਾਲ ਬਣੇਗਾ। ਕਹਿੰਦੇ ਉਹਨੇ ਕਰਤੀ ਨਾ, ਤੇ ਕਹਿੰਦੇ ਜਦੋਂ ਨਾ ਕੀਤੀ ਹੈ ਤਾਂ ਫਿਰ ਕੇਜਰੀਵਾਲ ਦੀ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੈ ਵੀ ਤੈਨੂੰ ਬਣਾਇਆ ਅਸੀਂ ਤੇ ਤੂੰ ਸਾਡੀ ਹੀ ਨਹੀਂ ਮੰਨਦਾ। ਕਈ ਵਾਰੀ ਨਾ ਐ ਹੋ ਜਾਂਦਾ ਹੁੰਦਾ ਵੈਸੇ, ਆਪੇ ਪੈਦਾ ਕੀਤਾ ਜਿੰਨ ਆਪਦੇ ਆਪ ਨੂੰ ਹੀ ਚੰਬੜ ਜਾਂਦਾ। ਉਹ ਕਹਿੰਦੇ ਨੇ ਵੀ ਇੱਕ ਤਾਂਤਰਿਕ ਸੀਗਾ, ਮਨ ਘੜਤੀ ਇਹ ਗੱਲ ਤਾਂ, ਤੇ ਕਹਿੰਦੇ ਉਹ ਨਾ ਕਿਸੇ ਨੇ ਜਿੰਨ ਫੜ ਕੇ ਬੋਤਲ ਚ ਪਾਇਆ ਹੋਇਆ ਸੀਗਾ ਤੇ ਉਹ ਕਿਹਾ ਜਾਂਦਾ ਸੀ ਵੀ ਉਹ ਬੋਤਲ ਚੱਕੀ ਨਹੀਂ ਜਾ ਰਹੀ ਸੀਗੀ, ਕਿਉਂਕਿ ਉਹ ਕਹਿੰਦੇ ਜਿੰਨ ਭਾਰਾ ਬਹੁਤ ਸੀ ਤੇ ਕੋਈ ਉਹਨਾਂ ਦੇ ਘਰੇ ਕੋਈ ਆਇਆ ਸੀ ਤੇ ਉਹ ਬੋਤਲ 'ਚ ਪਾ ਗਿਆ ਸੀ ਜਿੰਨ ਨੂੰ। ਤੇ ਉਹਨਾਂ ਨੇ ਨਾ ਇੱਕ ਤਾਂਤਰਿਕ ਬੁਲਾ ਲਿਆ ਤੇ ਉਹਨੂੰ ਉਹ ਕਹਿੰਦੇ ਵੀ ਆ ਜਿੰਨ ਛੱਡਣਾ ਬੋਤਲ 'ਚੋਂ, ਇਹਨੂੰ ਦੂਰ ਛੱਡਣਾ। ਤੇ ਉਹ ਕਹਿੰਦੇ ਆ ਵੀ ਉਹ ਜਿਹੜਾ ਤਾਂਤਰਿਕ ਸੀਗਾ, ਉਹ ਜਿੰਨ ਨੂੰ ਛੱਡਣ ਦੇ ਲਈ, ਦੂਰ ਲੈ ਕੇ ਜਾਣ ਦੇ ਲਈ ਜਦੋਂ ਆਇਆ, ਤਾਂ ਜਦੋਂ ਹੀ ਉਹਨੇ ਬੋਤਲ ਦਾ ਢੱਕਣ ਖੋਲ੍ਹਿਆ, ਜਿੰਨ ਬਾਹਰ ਆਇਆ ਤੇ ਜਿੰਨ ਤਾਂਤਰਿਕ ਨੂੰ ਹੀ ਚੰਬੜ ਗਿਆ। ਤੇ ਫਿਰ ਤਾਂਤਰਿਕ ਕਮਲਾ ਹੋਇਆ ਫਿਰੇ ਵੀ ਮੈਨੂੰ ਬਚਾਓ। ਇਸੇ ਤਰ੍ਹਾਂ ਕਈ ਵਾਰ ਆਪਦਾ ਬੋਤਲ ਚੋਂ ਕੱਢਿਆ ਜਿੰਨ ਆਪੇ ਆਪਦੇ ਆਪ ਨੂੰ ਹੀ ਚੰਬੜ ਜਾਂਦਾ ਹੁੰਦਾ। ਤੇ ਐਦਾਂ ਜਿਹੜਾ ਹੈ ਇਹ ਮਾਮਲੇ 'ਚ ਵੀ ਜਾਪ ਰਿਹਾ ਵੀ ਹਰਭਜਨ ਸਿੰਘ ਨੂੰ ਬਣਾਇਆ ਸੀ ਤੇ ਹੁਣ ਕਹਿੰਦੇ ਕਹਿੰਦੇ ਛੱਡੋ, ਤੇ ਉਹ ਕਹਿੰਦਾ ਵੀ ਮੈਂ ਛੱਡਣਾ ਨਹੀਂ। ਹੁਣ ਇਹਦਾ ਸੱਚ ਕੀ ਆ, ਇਹ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਸਾਹਮਣੇ ਆ ਜਾਣਾ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਅਮਰੀਕਾ ਦੇ ਵੱਲੋਂ ਡਿਪੋਰਟ ਕਰਕੇ ਫਿਰ ਅੱਜ ਇੱਕ ਸੌ ਚੌਦਾਂ ਮੁੰਡੇ ਕੁੜੀਆਂ ਭੇਜੇ ਜਾ ਰਹੇ ਨੇ ਔਰ ਇਹਦੇ ਉੱਪਰ ਬੜਾ ਵੱਡਾ ਰੌਲਾ ਪੈ ਗਿਆ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਦੇਖੋ, ਸਾਡਾ ਪ੍ਰਧਾਨ ਮੰਤਰੀ ਅਜੇ ਤਾਂ ਉਧਰ ਹੀ ਫਿਰਦਾ ਹੈਂ, ਤੇ ਉਹ ਜਹਾਜ਼ ਭਰ ਕੇ ਦੋ ਪ੍ਰਧਾਨ ਮੰਤਰੀ ਦੇ ਨਾਲ ਹੀ ਭੇਜੀ ਜਾਂਦੇ ਨੇ। ਇਹਦਾ ਮਤਲਬ ਕੀ ਮੰਨਿਆ ਜਾਵੇ ਵੀ ਉਹ ਪ੍ਰਧਾਨ ਮੰਤਰੀ ਦੀ ਕੋਈ ਵੈਲਿਊ ਨਹੀਂ ਸਮਝਦੇ, ਉਹ ਕੋਈ ਸੁਣਦੇ ਹੀ ਨਹੀਂ ਇਹਨਾਂ ਦੀ, ਉਹ ਕੋਈ ਗਿਣਦੇ ਹੀ ਨਹੀਂ ਇਹਨਾਂ ਦੀ, ਕੀ ਸਮਝੀਏ ਫਿਰ? ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਸਾਰੇ ਜਹਾਜ਼ ਪੰਜਾਬ 'ਚ ਹੀ ਕਿਉਂ ਉਤਾਰੇ ਜਾ ਰਹੇ ਨੇ? ਗੁਜਰਾਤ ਦੇ ਅਹਿਮਦਾਬਾਦ 'ਚ ਕਿਉਂ ਨਹੀਂ ਉਤਾਰਿਆ ਜਾ ਸਕਦਾ? ਔਰ ਦਿੱਲੀ 'ਚ ਕਿਉਂ ਨਹੀਂ ਉਤਾਰਿਆ ਜਾ ਸਕਦਾ? ਹਰਿਆਣੇ ਦੇ ਅੰਬਾਲਾ 'ਚ ਕਿਉਂ ਨਹੀਂ ਉਤਾਰਿਆ ਜਾ ਸਕਦਾ? ਪੰਜਾਬ 'ਚ ਹੀ ਕਿਉਂ? ਇਹ ਸਵਾਲ ਭਗਵੰਤ ਮਾਨ ਨੇ ਕੀਤੇ ਰਾਤੀ। ਔਰ ਉਹ ਕਹਿੰਦਾ ਕਿ ਮੈਂ ਤਾਂ ਰਿਸੀਵ ਕਰਨ ਜਾਊਂਗਾ ਉਹਨਾਂ ਨੂੰ ਏਅਰਪੋਰਟ ਤੋਂ ਜਿੰਨੇ ਭੇਜੇ ਜਾ ਰਹੇ ਨੇ। ਭਗਵੰਤ ਮਾਨ ਕਹਿੰਦਾ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਤੇ ਜਦੋਂ ਭਗਵੰਤ ਮਾਨ ਨੂੰ ਪੱਤਰਕਾਰਾਂ ਨੇ ਪੁੱਛਿਆ ਰਾਤੀ, ਕਹਿੰਦੇ ਮਾਨ ਸਾਹਿਬ ਫਿਰ ਇਹਦੇ 'ਚ ਤੁਸੀਂ ਵੀ ਕਹਿੰਦੇ ਸੀ ਕਿ ਅਸੀਂ ਰੁਜ਼ਗਾਰ ਦੇਵਾਂਗੇ, ਨੌਕਰੀਆਂ ਦੇਵਾਂਗੇ, ਬਾਹਰ ਜਾਣ ਲਈ ਮੁੰਡੇ ਕੁੜੀਆਂ ਮਜਬੂਰ ਕਿਉਂ ਹੋ ਰਹੇ ਨੇ? ਤਾਂ ਮਾਨ ਸਾਹਿਬ ਨੇ ਫਿਰ ਹੈਰਾਨੀਜਨਕ ਗੱਲ ਕੀਤੀ, ਕਹਿੰਦੇ ਵੇਖੋ ਹੁਣ ਮੈਂ ਦੋ ਢਾਈ ਸਾਲਾਂ 'ਚ ਕੀ ਕਰ ਦਿਆਂ, ਕਰਾਂਗੇ, ਪਰ ਇੰਨੇ ਕੁ ਟਾਈਮ 'ਚ ਸਿਸਟਮ ਨਹੀਂ ਬਦਲਿਆ ਜਾਂਦਾ ਇੰਨੇ ਟਾਈਮ 'ਚ। ਭਗਵੰਤ ਮਾਨ ਸਾਹਿਬ ਚਲੋ ਸ਼ੁਕਰ ਹੈ ਦੇਰ ਆਏ ਦਰੁਸਤ ਆਏ, ਤੁਹਾਨੂੰ ਪਤਾ ਤਾਂ ਲੱਗ ਗਿਆ ਵੀ ਸਿਸਟਮ ਹੁੰਦਾ ਕੀ ਆ, ਸਿਸਟਮ ਕਹਿੰਦੇ ਕਿਹਨੂੰ ਨੇ। ਤੁਸੀਂ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ, ਤੁਸੀਂ ਕਹਿੰਦੇ ਹੁੰਦੇ ਸੀ ਵੀ ਆਹ ਕਰ ਦੇਣਾ, ਉਹ ਕਰ ਦੇਣਾ, ਫਲਾਣ ਕਰ ਦੇਣਾ, ਟਿਮਕ ਕਰ ਦੇਣਾ, ਬਦਲਾਅ, ਇਨਕਲਾਬ। ਪਰ ਤੁਹਾਨੂੰ ਹੁਣ ਪਤਾ ਆ ਗਿਆ ਨਾ ਤਿੰਨ ਸਾਲ ਰਾਜ ਕਰਕੇ ਵੀ ਭਾਈ ਇਹ ਸਿਸਟਮ ਨਹੀਂ ਬਦਲਦਾ ਇਦਾਂ, ਇਦਾਂ ਕੱਲੀ ਸਰਕਾਰ ਬਦਲਦੀ ਹੈ। ਭਗਵੰਤ ਮਾਨ ਸਾਹਿਬ ਦੇ ਮੂੰਹੋਂ ਬਿਲਕੁਲ ਸੱਚੀ ਗੱਲ ਨਿਕਲੀ ਹੈ ਤੇ ਜਿਵੇਂ ਮਰਜ਼ੀ ਨਿਕਲੀ ਹੈ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।